ਜਿੱਦਣ ਸਰੀਰ ਕਰਕੇ ਦੁਨੀਆ ਤੋਂ ਜਾਂਦਾ, ਸਭ ਕੁਝ ਉਹਦਾ ਹੁੰਦਾ ਹੈ। ਔਰ ਸਾਧ ਸੰਗਤ, ਉਦਣ ਸਾਰੀ ਵਡਿਆਈ ਲੋਕਾਈ ਫਿਰ ਉਹਦੀ ਕਰਦੀ ਹੈ। ਇੱਕੋ ਨੁਕਤਾ ਕਹਿ ਕੇ ਮੈਂ ਸਮਾਪਤੀ ਕਰਨੀ, ਸਮਾਂ ਹੋ ਗਿਆ। ਸਾਧ ਸੰਗਤ, ਜਿਹੜੇ ਪੈਸੇ ਜੇਬ 'ਚ ਰੱਖ ਲਓ ਨਾ, ਅੱਜ ਆਪਾਂ ਬਾਬਾ ਜੀ ਦੀ ਕਿਉਂ ਵਡਿਆਈ ਕਰਨਾ? ਦੋ ਦੋ ਦਹਾਕੇ, ਤਿੰਨ ਤਿੰਨ ਦਹਾਕੇ ਗੁਜ਼ਰ ਗਏ, ਪੱਚੀ ਪੱਚੀ ਸਾਲ ਗੁਜ਼ਰ ਗਏ। ਮੈਂ ਇਹੋ ਜਿਹੇ ਸਾਧੂਆਂ ਦੇ ਸਮਾਗਮਾਂ ਤੇ ਜਾਂਦਾ ਜਿੱਥੇ ਸੌ ਸੌ ਸਾਲ ਉਹਨਾਂ ਨੂੰ ਦੁਨੀਆ ਤੋਂ ਗਿਆ ਹੋ ਗਿਆ, ਸੌ ਸਾਲ ਵਡਿਆਈਆਂ ਹੋ ਰਹੀਆਂ ਨੇ। ਕਿਉਂ ਹੋ ਰਹੀਆਂ ਭਾਈ? ਪੈਸੇ ਕਰਕੇ ਨਹੀਂ, ਪੈਸੇ ਵਾਲਿਆਂ ਦੀ ਤਾਂ ਵਡਿਆਈ ਮੁੱਕ ਜਾਂਦੀ ਹੈ। ਐਦਾਂ ਦੇ ਬੰਦੇ ਦੁਨੀਆ 'ਚ ਹੈਨ ਜਿਨ੍ਹਾਂ ਕੋਲ ਬਹੁਤ ਪੈਸਾ ਹੈ, ਮਰਨ ਤੋਂ ਬਾਅਦ ਵਡਿਆਈ ਖਤਮ ਹੋ ਗਈ। ਮੈਂ ਕੈਲੀਫੋਰਨੀਆ ਗਿਆ, ਉਹ ਬੰਦੇ ਸਾਨੂੰ ਲੈ ਕੇ ਗਏ, ਕਹਿੰਦੇ ਸਾਡੇ ਕੋਲ ਪੰਜ ਹਜ਼ਾਰ ਏਕੜ ਜ਼ਮੀਨ ਹੈ। ਪੰਜ ਸੌ ਨਹੀਂ, ਪੰਜ ਹਜ਼ਾਰ ਏਕੜ। ਖੇਤੀ ਕਾਹਦੇ ਕਰਦੇ ਹੋ? ਕਹਿੰਦੇ ਬਦਾਮਾਂ ਦੀ। ਉਹਨੇ ਮੈਨੂੰ ਖੇਤ ਬਦਾਮਾਂ ਦੇ ਵਿਖਾਏ, ਪੰਜ ਹਜ਼ਾਰ ਏਕੜ। ਉਹਨੇ ਜਹਾਜ਼ ਰੱਖੇ, ਉਹਨੇ ਹੈਲੀਕਾਪਟਰ, ਉਹਦੇ ਨਾਲ ਦਵਾਈਆਂ ਪਾਉਂਦੇ ਨੇ, ਇੰਨੇ ਅਮੀਰ ਬੰਦੇ। ਮੈਂ ਉਹਨਾਂ ਨੂੰ ਪੁੱਛ ਬੈਠਾ, ਬਜ਼ੁਰਗ ਕਦੋਂ ਦੇ ਆਏ ਅਮਰੀਕਾ? ਕਹਿੰਦੇ ਜੀ ਸਾਡੇ ਦਾਦਾ ਜੀ ਦੱਸਦੇ ਸੀ, ਪੜਦਾਦਾ ਜੀ ਆਏ ਸੀਗੇ, ਮਤਲਬ ਦਾਦੇ ਨੇ ਸਾਡੇ ਨੇ ਦੱਸਿਆ ਵੀ ਪੜਦਾਦਾ ਆਇਆ ਸੀ, ਉਹ ਉੱਨੀ ਸੌ ਤੇਰਾਂ ਚੌਦਾਂ ਦੇ ਆਏ ਹੋਏ ਆ ਅਮਰੀਕਾ ਵਿੱਚ। ਉੱਥੇ ਇੱਕ ਗੁਰਦੁਆਰਾ ਵੀ ਬਣਿਆ, ਉਹ ਗੁਰਦੁਆਰਾ ਗਦਰੀ ਬਾਬਿਆਂ ਦੇ ਨਾਮ ਤੇ ਸਟਾਕਟਨ, ਉਹ ਉੱਨੀ ਸੌ ਦਸ ਦਾ ਤਾਂ ਉਹਦਾ ਨੀਂਹ ਰੱਖੀ ਹੋਈ ਹੈ ਬਜ਼ੁਰਗਾਂ ਨੇ, ਉਦੋਂ ਦੇ ਅਮਰੀਕਾ ਦੇ। ਕਹਿੰਦੇ ਉਹਨਾਂ ਨੇ ਬਹੁਤ ਇੱਥੇ ਜ਼ਮੀਨਾਂ ਜੋੜੀਆਂ ਜੀ, ਹੁਣ ਪੰਜ ਹਜ਼ਾਰ ਏਕੜ ਜ਼ਮੀਨ। ਮੈਂ ਕਿਹਾ ਤੁਹਾਡੇ ਦਾਦੇ ਨੇ ਬਣਾਈ? ਕਹਿੰਦੇ ਹਾਂਜੀ। ਮੈਂ ਕਿਹਾ ਫਿਰ ਆਪਣੇ ਦਾਦੇ ਦੀ ਫੋਟੋ ਦਿਖਾਓ, ਮੈਂ ਵੀ ਦਰਸ਼ਨ ਕਰਾਂ। ਉਹ ਲੱਭਣ ਲੱਗ ਪਿਆ, ਐਡਾ ਵੱਡਾ ਮਹਿਲ ਘਰ, ਦਾਦੇ ਦੀ ਫੋਟੋ ਲੱਭਣ ਲੱਗ ਪਏ। ਲੱਭਦਿਆਂ ਲੱਭਦਿਆਂ ਇੱਕ ਛੋਟੀ ਜਿਹੀ ਐਲਬਮ ਵਿੱਚੋਂ ਉਹਦੀ ਫੋਟੋ ਲੱਭੀ, ਕਈ ਬੰਦਿਆਂ ਦੇ ਵਿੱਚ ਐਦਾਂ ਖੜੇ ਬਲੈਕ ਐਂਡ ਵਾਈਟ। ਕਹਿੰਦੇ ਜੀ ਆਹ ਸਾਡੇ ਦਾਦਾ ਜੀ, ਇਹ ਆਏ ਸੀ ਅਮਰੀਕਾ, ਇੱਥੇ ਪੜਦਾਦਾ ਜੀ ਦੇ ਮਗਰ ਨਹੀਂ ਜ਼ਮੀਨ ਬਣਾਈ। ਮੈਂ ਕਿਹਾ ਅੱਛਾ, ਇੰਨੀ ਕੁ ਫੋਟੋ ਜਿਸ ਬੰਦੇ ਨੇ ਅਮਰੀਕਾ ਵਿੱਚ ਪੰਜ ਹਜ਼ਾਰ ਏਕੜ ਜ਼ਮੀਨ ਜਿਹਦੀ ਔਲਾਦ ਦੇ ਕੋਲ ਪਹੁੰਚ ਗਈ, ਉਹਦੀ ਫੋਟੋ ਐਲਬਮ ਵਿੱਚ ਇੰਨੀ, ਉਹਦੀ ਕੋਈ ਫੋਟੋ ਨਹੀਂ, ਕੋਈ ਬਰਸੀ ਨਹੀਂ, ਕੋਈ ਯਾਦਗਾਰ ਨਹੀਂ। ਇੱਥੇ ਪੰਜ ਪੰਜ ਹਜ਼ਾਰ ਏਕੜ ਵਾਲਿਆਂ ਦੀ ਕੋਈ ਬਰਸੀ ਨਹੀਂ ਮਨਾਉਂਦਾ। ਯਾਦ ਪਤਾ ਕਿਹਨਾਂ ਦੀ ਰਹਿੰਦੀ? ਵਡਿਆਈ ਉਹਨਾਂ ਦੀ ਹੁੰਦੀ ਜਿਹੜੇ ਰੱਬ ਨੂੰ ਪ੍ਰਵਾਨ ਹੋ ਜਾਂਦੇ। ਇਹ ਪੰਜ ਹਜ਼ਾਰ ਏਕੜ ਵਾਲਿਆਂ ਦੀ ਵੀ ਇੱਥੇ ਕੋਈ ਵਡਿਆਈ ਨਹੀਂ। ਔਰ ਸਾਧ ਸੰਗਤ, ਅੱਜ ਜਿਨ੍ਹਾਂ ਦੀ ਵਡਿਆਈ ਕਰ ਰਹੇ ਹੋ, ਇੱਥੇ ਨਹੀਂ ਇਕੱਲੇ, ਇੱਥੋਂ ਸਥਾਨ ਤੋਂ ਹੋਰ ਕਿੰਨੇ ਸਥਾਨ ਬਣੇ ਹੋਏ ਨੇ ਮਹਾਂਪੁਰਸ਼ਾਂ।
ਮੈਂ ਤਰਨ ਤਾਰਨ ਉੱਥੇ ਪੱਟੀ ਵੀ ਜਾਂਦਾ, ਉੱਥੇ ਵੀ ਇਹਨਾਂ ਦੇ ਦੀਵੇ ਜਗਾਏ ਹੋਏ, ਇਹਨਾਂ ਦੇ ਚਿਰਾਗ ਜਿਹੜੇ ਮਹਾਂਪੁਰਸ਼ ਬਾਬਾ ਦਲੇਲ ਸਿੰਘ ਜੀ ਦੇ, ਇਹਨਾਂ ਦਾ ਜਰਾਇਆ ਜਗਦਾ ਚਿਰਾਗ ਉੱਥੇ ਪੱਟੀ ਵੀ ਜਗਦਾ ਹੈ, ਸ਼ਾਹਬਾਦ ਮਾਰਕੰਡੇ ਵੀ ਔਰ ਹੋਰ ਅਸਥਾਨਾਂ ਤੇ। ਸਾਧ ਸੰਗਤ, ਇਹ ਪਤਾ ਕਿਉਂ ਵਡਿਆਈ ਹੋ ਰਹੀ? ਨਾਮ ਕਰਕੇ, ਪੈਸੇ ਕਰਕੇ। ਜਿਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਇਸ ਜੁਗ ਮੈਂ ਸੋਭਾ ਨਾਮ ਕੀ, ਪੜੋ ਇਸ ਜੁਗ ਮੈਂ ਸੋਭਾ, ਜਿੰਨਾ ਕੋਈ ਜਪ ਲੇਗਾ ਉਨੀ ਸੋਭਾ ਹੋਣੀ। ਸਰੀਰ 'ਚ ਰਹਿੰਦੇ ਆ ਬਹੁਤੀ ਨਾ ਵੀ ਹੋਵੇ, ਮਰਨ ਤੋਂ ਬਾਅਦ ਬਹੁਤ ਹੋਏਗੀ। ਇਸ ਜੁਗ ਮੈਂ ਸੋਭਾ ਨਾਮ ਕੀ, ਇਸ ਜੁਗ ਮੈਂ ਸੋਭਾ, ਬਿਨ ਨਾਵੇ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਮਾਇਆ ਵਾਲਿਆਂ ਦੀ ਚਾਰ ਦਿਨਾਂ ਦੀ ਸੋਭਾ ਭਾਈ, ਨਾਮ ਦੀ ਸੋਭਾ ਸਦਾ ਰਹਿੰਦੀ। ਕਿਵੇਂ ਰਹਿੰਦੀ? ਛੋਟੀ ਜਿਹੀ ਗੱਲ ਸੁਣਿਆ। ਜਿਹੜੇ ਪੈਸੇ ਜੇਬ 'ਚ ਰੱਖ ਲਈਏ ਮੁੱਕ ਜਾਂਦੇ ਨੇ। ਤੁਸੀਂ ਦਸ ਹਜ਼ਾਰ ਪਰਸ 'ਚ ਪਾ ਲਓ, ਪੰਜਾਂ ਚੌਂ ਦਿਨਾਂ ਬਾਅਦ ਮੁੱਕ ਜਾਣਾ। ਪੰਜ ਦਸ ਹਜ਼ਾਰ ਪਰਸ 'ਚ ਪਾ ਲਓ, ਪੰਜਾਂ ਦਸਾਂ ਦਿਨਾਂ ਬਾਅਦ ਮੁੱਕ ਜਾਣਾ। ਤੇਲ ਭਰਾ ਲਿਆ, ਉਹ ਕਰ ਲਿਆ, ਕਰ ਲਿਆ, ਸਬਜ਼ੀ ਲਿਆਂਦੀ, ਫਰੂਟ ਲਿਆਂਦੇ, ਪੈਸੇ ਮੁੱਕ। ਜਿਹੜੇ ਪੈਸੇ ਬੈਂਕ 'ਚ ਜਮ੍ਹਾਂ ਕਰਾ ਦਿਓ, ਉਹਦੇ ਨਾਲ ਵਿਆਜ ਲੱਗਣ ਲੱਗ ਪੈਂਦਾ। ਜਿਹੜੇ ਫਿਕਸ ਡਿਪੋਜ਼ਿਟ ਕਰਾਤੇ ਉਹਦੇ ਨਾਲ ਵਿਆਜ ਲੱਗਣ ਲੱਗ ਪਿਆ, ਉਹ ਵਧਣ ਲੱਗ ਪਿਆ ਇੱਕ ਇੱਕ ਪੈਸਾ ਕਰਕੇ। ਕਿਉਂ ਭਾਈ? ਉਹ ਜਮ੍ਹਾਂ ਕਰਾਤੇ, ਕੋਲ ਰੱਖੇ ਪੈਸੇ ਘਟਦੇ ਨੇ, ਜਮ੍ਹਾਂ ਕਰਾਏ ਹੋਏ ਵਧਣ ਲੱਗ ਪੈਂਦੇ ਨੇ। ਯਾਦ ਰੱਖਿਓ, ਵਡਿਆਈ ਦੁਨੀਆ ਦੀ ਮਿਲਦੀ ਐ, ਜੇ ਰੱਖ ਲਈ ਨਾ ਕੋਲ ਫਿਰ ਜਾਣੀ ਮੁੱਕ। ਜੇ ਲੋਕਾਂ ਦੀ ਵਡਿਆਈ ਲੈ ਕੇ ਜਮ੍ਹਾਂ ਕਰਾਤੀ ਨਾ, waheguru ਤੇਰੀ ਐ, ਫਿਰ ਉਹ ਵਧਣ ਲੱਗ ਪੈਂਦੀ। ਜਿਨ੍ਹਾਂ ਦੀ ਆਪਾਂ ਯਾਦ ਵਿੱਚ ਬੈਠੇ, ਇੰਨੀ ਵਡਿਆਈ ਦੁਨੀਆ ਦੀ ਲੈ ਕੇ ਰੱਬ ਨੂੰ ਜਮ੍ਹਾਂ ਕਰਾਤੀ, ਕੋਲ ਨਹੀਂ ਰੱਖੀ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ ਕਹਿ ਕੇ ਵਡਿਆਈ ਕੋਲ ਨਹੀਂ ਰੱਖੀ, ਜਮ੍ਹਾਂ ਕਰਾਤੀ। ਸਰੀਰ ਛੱਡਣ ਤੋਂ ਬਾਅਦ ਵੀ ਦੁਨੀਆ ਵਿੱਚ ਵਡਿਆਈ ਹੁੰਦੀ ਹੈ। ਕਿਉਂ? ਉਹ ਜਮ੍ਹਾਂ ਕੀਤੀ ਹੋਈ ਹੈ। ਜੇ ਆਪਣੇ ਕੋਲ ਰੱਖੀ ਨਾ ਮੁੱਕ ਜਾਣੀ। ਜਿਨ੍ਹਾਂ ਜਿਨ੍ਹਾਂ ਨੇ ਕੋਲ ਰੱਖੀ ਉਹਨਾਂ ਦੀ ਮੁੱਕ ਗਈ। ਮਾਫ ਕਰਿਓ, ਕਈ ਬਾਬੇ ਹੁਣ ਜੇਲ੍ਹ 'ਚ ਪੀਆਰ ਹੋਏ ਹੋ ਆ, ਵਡਿਆਈ ਮੁੱਕ ਗਈ। ਲੋਕੀ ਕਿੱਦਾਂ ਮੱਥਾ ਟੇਕਦੇ ਸੀ, ਕਿੰਨਾ ਰੌਲਾ ਪਿਆ ਹੋਇਆ ਸੀ, ਹਰਿਆਣੇ ਵਾਲੇ ਹਿਮਾਚਲ ਵਾਲੇ ਜੀ ਇਕੱਠੇ ਹੋ ਕੇ ਭੰਡਾਰਾ ਕਰਾਉਂਦੇ, ਬਾਬੇ ਨੂੰ ਮਿਲਣ ਜਾਂਦੇ। ਹੁਣ ਪਰੋਲ ਤੇ ਆਉਂਦਾ ਬਾਹਰ, ਉਹਦੇ ਨੂੰ ਪੀਆਰ ਕਰਤਾ ਜੇਲ੍ਹ 'ਚ, ਸਾਰੀ ਉਮਰ ਜੇਲ੍ਹ 'ਚ ਰਹਿਣਾ। ਵਡਿਆਈ ਕਿੱਥੇ ਗਈ? ਮੁੱਕ ਗਈ। ਜਿਹੜੀ ਵਡਿਆਈ ਲੈ ਕੇ ਹੰਕਾਰੀ ਤੇ ਵਿਕਾਰੀ ਹੋ ਗਏ, ਉਹਨਾਂ ਦੀਆਂ ਵਡਿਆਈਆਂ ਮੁੱਕ ਗਈਆਂ। ਜਿਨੀ ਵਡਿਆਈ ਦੁਨੀਆ ਤੋਂ ਲਈ, ਹੱਥ ਜੋੜ ਕੇ ਕਿਹਾ, ਕਹੋ ਨਾਨਕ ਸਭ ਤੇਰੀ ਵਡਿਆਈ, ਉਹਨਾਂ ਦੀ ਜਮ੍ਹਾਂ ਹੋ ਗਈ। ਸਰੀਰ ਮਰਨ ਤੋਂ ਬਾਅਦ ਵੀ ਵਡਿਆਈ ਹੋਈ।
ਜਿਨ੍ਹਾਂ ਦੀ ਯਾਦ 'ਚ ਬੈਠੇ, ਉਹਨੀ ਰੱਬ ਨੂੰ ਚੌਵੀ ਘੰਟੇ ਕਿਹਾ ਕਿ ਤੁਧ ਆਗੈ ਅਰਦਾਸ ਹਮਾਰੀ, ਪੜੋ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ। ਆਓ ਸਾਧ ਸੰਗਤ, ਆਪਾਂ ਬੰਦਗੀ ਤੇ ਨਹੀਂ ਇੰਨੀ ਕਰ ਸਕਦੇ ਨਾ ਆਪਾਂ। ਦੇਖੋ ਸਾਧ ਪਤਾ ਕੌਣ ਹੈ? ਨੌ ਦਵਾਰੇ ਸਾਧ ਸਾਧ ਸਦਾਇਆ। ਪਹਿਲਾਂ ਨੌ ਦਰਵਾਜ਼ੇ ਸਾਧਣੇ ਪੈਂਦੇ ਨੇ। ਬੰਦੇ ਦੀਆਂ ਤਾਂ ਅੱਖਾਂ ਹੀ ਨਹੀਂ ਵੱਸ ਚ ਆਉਂਦੀਆਂ, ਬੈਰੀ ਦਿਸ ਰਿਹਾ, ਦੁਸ਼ਮਣ ਦਿਖ ਰਿਹਾ, ਮਾੜਾ ਦਿਸ ਰਿਹਾ, ਚੰਗਾ ਵਿਖ ਰਿਹਾ। ਉਹ ਤਾਂ ਨੌ ਦਰਵਾਜ਼ੇ ਸਾਧ ਲੈਂਦੇ ਨੇ ਪੂਰੇ। ਨੌ ਦਰਵਾਜ਼ੇ ਸਾਧ ਸਾਧ ਸਦਾਇਆ। ਅੱਜ ਆਪਾਂ ਉਹਨਾਂ ਦੀਆਂ ਯਾਦਾਂ 'ਚ ਬੈਠੇ, ਉਹਨਾਂ ਤੋਂ ਬਲਿਹਾਰ ਜਾਈਏ, ਬਲਿਹਾਰ ਜਾਈਏ, ਬਲਿਹਾਰ ਜਾਈਏ, ਇੰਨੇ 'ਚ ਆਪਣਾ ਭਲਾ ਹੋ ਜਾਣਾ। ਆਪਾਂ ਬੰਦਗੀ ਨਹੀਂ ਕਰ ਸਕਦੇ। ਮੈਨੂੰ ਪਤਾ ਤੁਹਾਨੂੰ ਹੁਣ ਦਸ ਗਿਆਰਾਂ ਵੱਜ ਜਾਣੇ, ਸਵੇਰੇ ਉੱਠਣਾ ਔਖਾ ਹੋ ਜਾਂਦਾ, ਗ੍ਰਸਤੀ ਬੰਦੇ ਆਪਾਂ। ਸਾਧੂ ਤਾਂ ਸਾਰੀ ਸਾਰੀ ਰਾਤ ਜਾਗਦਾ, ਉਹ ਤਾਂ ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਭਾਈ ਉਹ ਤਾਂ ਜਾਗਦੇ ਨੇ ਭਿੰਨੀ ਰੈਣੜੀਏ, ਚਮਕਣ ਤਾਰੇ ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਆਪਾਂ ਤਾਂ ਜਾਗ ਹੀ ਨਹੀਂ ਸਕਦੇ। ਫਿਰ ਆਪਾਂ ਬੰਦਗੀ ਤੇ ਨਹੀਂ ਕਰ ਸਕਦੇ। ਪਰ ਹਾਂ ਇੱਕ ਚੀਜ਼ ਹੈ, ਬੰਦਗੀ ਵਾਲਿਆਂ ਤੋਂ ਬਲਿਹਾਰ ਜਾਈਏ, ਆਪਣਾ ਭਲਾ ਹੋ ਜਾਏਗਾ। ਇਹ ਪੰਕਤੀ ਮੇਰੇ ਪਾਤਸ਼ਾਹ ਨੇ ਕਹੀ ਹੈ, ਭਾਈ ਤੂੰ ਬਲਿਹਾਰ ਜਾਇਆ ਕਰ। ਆਓ ਮਿਲ ਕੇ ਪੜੋ, ਫਿਰ ਸਮਾਪਤੀ ਹੈ। ਭੁੱਲ ਚੁੱਕ ਦੀ ਖਿਮਾ ਬਖਸ਼ਣੀ। ਮਹਾਂਪੁਰਸ਼ਾਂ ਦਾ ਧੰਨਵਾਦ, ਇਹਨਾਂ ਗੁਰਮੁਖ ਪਿਆਰਿਆਂ ਦਾ ਧੰਨਵਾਦ, ਦੇ ਹੁਕਮ ਪਹੁੰਚਾਉਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਦਰ ਕਿਰਪਾ ਕਰਨ, ਆਪ ਤਰੁੱਠ ਕੇ ਸੇਵਾ ਲੈਂਦੇ ਨੇ। ਬੰਦਗੀ ਵਾਲਿਆਂ ਨੂੰ ਨਮਸਕਾਰ, ਨਮਸਕਾਰ, ਨਮਸਕਾਰ। ਆਓ ਮਿਲ ਕੇ ਪਿਆਰ ਨਾਲ ਕਹੀਏ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨੇ ਜਾਉ ਮਿਹਰਬਾਨਾ, ਹਉ ਕੁਰਬਾਨੇ ਜਾਉ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰ ਧਿਆਨ ਧਰ ਕੇ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ ਤਿਨਾ, ਹਉ ਕੁਰ ਵਾਹ ਵਾਹ ਗੱਜ ਕੇ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ, ਲੈਣ ਜੋ ਤੇਰਾ, ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰ ਜਾਉ ਮਿਹਰਬਾਨਾ, ਹਉ ਕੁਰ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਤਿਨਾ ਕੈ, ਹਉ ਕੁਰ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਵਾ ਲੈਣ ਜੋ ਤੇ ਹਉ ਕੁਰਬਾਨ ਜਾਉ ਮਿਹਰਬਾਨ, ਹਉ ਕੁਰਬਾਨ ਜਾਉ, ਹਉ ਕੁਰ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੇ ਜਾਉ। ਬੰਦਗੀ ਵਾਲਿਆਂ ਤੋਂ ਕੁਰਬਾਨ ਜਾਈਏ। ਦੇਖੋ ਇਹਦਾ ਲਾਭ ਇਹ ਹੋਣਾ ਹੈ, ਪਾਤਸ਼ਾਹ ਨੇ ਬਾਣੀ ਅੰਦਰ ਲਿਖ ਕੇ ਦਿੱਤਾ, ਨਾਉ ਧਿਆਨ ਤਿਨ ਧਨ ਪੱਲੇ ਨਾਨਕ ਕਾ ਤਨ ਇਹੀ, ਜੇ ਕੋ ਜੀਉ ਕਹੇ ਉਹਨਾਂ ਨੂੰ ਤਾਂ ਜਮ ਕੀ ਤਲਬ ਨਾ ਹੋਈ। ਕੋਈ ਬੰਦਗੀ ਵਾਲੇ ਨੂੰ ਏਦਾਂ ਹੱਥ ਜੋੜ ਕੇ ਜੀ ਕਹਿ ਦੇ ਨਾ ਦੂਰੋਂ ਜੀ, ਤਾਂ ਵੀ ਰੱਬ ਦੀ ਦਰਗਾਹ 'ਚ ਉਹਨੂੰ ਤਲਬ ਨਹੀਂ ਕੀਤਾ ਜਾ ਸਕਦਾ। ਪਰ ਅੰਦਰ ਸ਼ਰਧਾ ਪ੍ਰੇਮ ਭਾਵਨਾ ਨਾਲ ਦੂਰੋਂ ਹੀ ਹੱਥ ਜੋੜ ਕੇ ਜੀਓ ਕਹੋ ਅੰਦਰੋਂ ਅੰਦਰੋਂ। ਇਹ ਨਹੀਂ ਵੀ ਬਾਹਰੋਂ ਗੱਡੀਆਂ ਨੂੰ ਮੱਥੇ ਟੇਕੀ ਜਾਓ, ਮਗਰ ਭੱਜੀ ਜਾਓ, ਉਹ ਫਾਰਮੈਲਿਟੀ ਨਹੀਂ ਹੈ, ਵਿਖਾਵਾ ਨਹੀਂ ਹੈ। ਸਾਧੂ ਤਾਂ ਕਈ ਮੀਲ ਤੋਂ ਦੂਰੋਂ ਤੁਹਾਡੇ ਵੱਲ ਨਜ਼ਰ ਪਾ ਲੈਣ, ਕਈ ਮੀਟਰ ਤੋਂ ਦੂਰੋਂ ਤੁਹਾਡੇ ਵੱਲ ਨਜ਼ਰ ਭਰ ਕੇ ਵੇਖ ਲੈ, ਇੰਨੇ 'ਚ ਕੰਮ ਕਰਦਾ ਬਿਨਾਂ ਬੋਲਣ ਤੋਂ। ਬੋਲਦਾ ਨਹੀਂ ਕੁਝ ਵੀ, ਬਿਨਾਂ ਬੋਲੇ ਸਭ ਕੁਝ ਹੋ ਸਕਦਾ। ਮੈਂ ਕੈਲਗਰੀ ਠਹਿਰੇ ਹੋਏ, ਉੱਥੇ ਇੱਕ ਮਹਾਂਪੁਰਸ਼ ਗਏ ਤਾਂ ਮੈਂ ਫੈਮਿਲੀ ਉਹਨਾਂ ਨੂੰ ਲੈ ਕੇ ਗਿਆ ਜਿਹਨਾਂ ਠਹਿਰੇ। ਮੈਂ ਕਿਹਾ ਚਲੋ ਤੋ ਬੀਬੀ ਰੋਵੇ, ਕਹਿੰਦੀ ਮੇਰਾ ਬਾਬਾ ਜੀ ਕੰਮ ਬਹੁਤ ਖਰਾਬ ਹੋਇਆ। ਮੈਂ ਕੀ? ਕਹਿੰਦੀ ਮੈਂ ਇੱਧਰ ਆਈ ਹਾਂ, ਮੇਰੇ ਦੋ ਬੱਚੇ india, ਉਹਨਾਂ ਦਾ ਵੀਜ਼ਾ ਨਹੀਂ ਲੱਗਦਾ।
ਮੈਂ ਤੂੰ ਕਿਵੇਂ ਆ ਗਈ? ਕਹਿੰਦੀ ਮੈਂ ਵਿਜ਼ਟਰ ਆਈ ਸੀ, ਮੈਂ ਤੇ ਵਰਕ ਪਰਮਿਟ ਕਰਤਾ, ਬੱਚਿਆਂ ਨਾਲ ਅਪਲਾਈ ਕੀਤਾ, ਉਹਨਾਂ ਹੋ ਨਹੀਂ ਰਿਹਾ। ਮੈਂ ਕਿਹਾ ਅੱਛਾ। ਮੈਂ ਚਲੋ ਉੱਥੇ ਮਹਾਂਪੁਰਸ਼ਾਂ ਕੋਲ ਚੱਲ। ਉੱਥੇ ਗਏ ਤਾਂ ਗਈ ਭਾਵਨਾ ਨਾਲ। ਜਦੋਂ ਉਹਨਾਂ ਕੋਲ ਗਏ, ਉੱਥੇ ਸੰਗਤ ਬਹੁਤ ਸੀ, ਵਾਰੀ ਨਹੀਂ ਆਈ। ਉਹ ਦੂਜੇ ਤੀਜੇ ਨੂੰ ਮਿਲੇ ਤਾਂ ਮਹਾਂਪੁਰਸ਼ ਕਹਿੰਦੇ ਬੇਟੇ ਸਾਡੇ ਕੋਲ ਨਾ ਦੋ ਦੋ ਮਿੰਟ ਹੈ, ਟਾਈਮ ਨਾ ਇੰਨਾ ਵੇਸਟ ਕਰੋ। ਉਹ ਸਾਧੂ ਕੋਲ ਟਾਈਮ ਬਹੁਤ ਕੀਮਤੀ, ਉਹ ਸਾਡੇ ਵਰਗਾ ਖੁੱਲਾ ਟਾਈਮ ਨਹੀਂ ਉਹਨਾਂ ਕੋਲ। ਤੋ ਸੰਗਤ ਤੋਂ ਉਹਦੀ ਵਾਰੀ ਨਹੀਂ ਆਈ ਬੀਬੀ ਦੀ। ਜਦੋਂ ਤੱਕ ਉਹਦੀ ਵਾਰੀ ਆਉਣ ਲੱਗੀ ਮਿਲਣ ਨੂੰ, ਉਦੋਂ ਤੱਕ ਮਹਾਂਪੁਰਸ਼ ਉੱਠ ਖੜੇ ਖੜੇ। ਉਹ ਮਾਈ ਏਦਾਂ ਖੜੀ ਰਹੇ। ਮੈਂ ਜੀ, ਕਹਿੰਦੇ ਕੋਈ ਗੱਲ ਨਹੀਂ, ਕੋਈ ਨਹੀਂ। ਉਹ ਮਾਈ ਵੱਲ ਵੇਖੇ, ਮੈਂ ਜੀ ਇਹਨੇ ਬੇਨਤੀ ਕਰਨੀ, ਕਹਿੰਦੇ ਕੋਈ ਗੱਲ ਨਹੀਂ, ਕੋਈ। ਐਂ ਕਰਕੇ ਮਹਾਂਪੁਰਸ਼ ਤੁਰਨ ਲੱਗੇ ਤਾਂ ਸਾਰਿਆਂ ਨੂੰ ਨਹੀਂ ਫੁੱਲ ਸੀਗੇ ਤੇ ਫੁੱਲ ਦੇ ਦਿੱਤੇ। ਜਦੋਂ ਘਰ ਵਾਪਸ ਆਏ, ਉਹ ਮਾਈ ਬਹੁਤ ਰੋਈ, ਕਹਿੰਦੀ ਮੇਰੇ ਭਾਗ ਹੀ ਮਾੜੇ, ਦੇਖੋ ਸਾਰਿਆਂ ਦੇ ਬਚਨ ਹੋ ਗਏ, ਮੇਰੇ ਬਚਨ ਵੀ ਨਹੀਂ ਹੋਏ। ਮਹਾਂਪੁਰਸ਼ ਕਹਿੰਦੀ ਮੇਰੇ ਤਾਂ ਬਚਨ ਵੀ ਨਹੀਂ ਹੋਏ, ਮੇਰੇ ਭਾਗ ਮਾੜੇ। ਮੈਂ ਉਹਨੂੰ ਪਤਾ ਕੀ ਕਿਹਾ? ਮੈਂ ਕਿਹਾ ਮੈਨੂੰ ਨਹੀਂ ਪਤਾ ਵੀ ਬਚਨ ਹੋਏ ਜਾਂ ਨਹੀਂ ਹੋਏ, ਪਰ ਇੰਨਾ ਮੈਨੂੰ ਪਤਾ ਤੇਰਾ ਕੰਮ ਹੋ ਗਿਆ। ਕਹਿੰਦੀ ਮੇਰੇ ਤਾਂ ਬਚਨ ਹੀ ਨਹੀਂ ਹੋਏ, ਮੈਂ ਤਾਂ ਦੱਸਣਾ ਸੀ ਉਹਨਾਂ ਨੂੰ। ਮੈਂ ਕਿਹਾ ਦੱਸਣ ਦੀ ਲੋੜ ਹੀ ਨਹੀਂ ਪੈਣੀ, ਤੇਰਾ ਕੰਮ ਹੋ ਗਿਆ ਭੈਣੇ, ਜਿਹੜੇ ਕੰਮ ਤੋਂ ਗਈ ਸੀ ਉਹ ਕੰਮ ਹੋ ਗਿਆ, ਇੰਨਾ ਮੈਨੂੰ ਪਤਾ ਹੈ। ਕਹਿੰਦੀ ਅੱਛਾ। ਉਹਨੂੰ ਯਕੀਨ ਜਿਹਾ ਨਹੀਂ ਆਇਆ ਕਿਉਂਕਿ ਬਚਨ ਹੀ ਨਹੀਂ ਹੋਇਆ, ਮੋਹਰਿਓਂ ਕੋਈ ਗੱਲ ਵੀ ਨਹੀਂ ਹੋਈ, ਨਾ ਮਹਾਂਪੁਰਸ਼ਾਂ ਕਿਹਾ, ਉਹਦੇ ਮਨ ਯਕੀਨ ਨਹੀਂ। ਪਰ ਮੈਂ ਉਹਨੂੰ ਕਿਹਾ ਮੈਨੂੰ ਲੱਗਦਾ ਕੰਮ ਹੋ ਗਿਆ। ਕਿਉਂ? ਉਹਨੇ ਤੁਰਨ ਲੱਗਿਆਂ ਨਜ਼ਰ ਭਰ ਕੇ ਵੇਖ ਕੇ ਤੇਰੇ ਵੱਲ ਕਿਹਾ ਕੋਈ ਗੱਲ ਨਹੀਂ, ਕੋਈ ਨਹੀਂ। ਕਹਿੰਦੀ ਅੱਛਾ। ਉਹਨੂੰ ਯਕੀਨ ਨਹੀਂ ਆਇਆ। ਪਰ ਤੁਸੀਂ ਹੈਰਾਨ ਹੋਵੋਗੇ, ਇੱਧਰ ਦਿਨ ਤੇ ਉੱਧਰ ਕੈਨੇਡਾ ਚ ਰਾਤ। ਉੱਥੇ ਅੰਮ੍ਰਿਤ ਵੇਲੇ ਕੁਝ ਦੋ ਕੁ ਵਜੇ ਹੋਣੇ ਅਜੇ, ਮੈਂ ਤਾਂ ਸੁੱਤਾ ਸੀ ਅਜੇ। ਤਾਂ ਦੋ ਵਜੇ ਰਾਤ ਨੂੰ ਉੱਠ ਕੇ ਨਾ ਦਰਵਾਜ਼ਾ ਜ਼ੋਰ ਨਾਲ ਖੜਕਾਵੇ, ਬਾਬਾ ਜੀ ਦਰਵਾਜ਼ਾ ਖੋਲਿਓ, ਬਾਬਾ ਜੀ ਛੇਤੀ। ਮੈਂ ਕੀ ਗੱਲ ਹੋਈ? ਇੱਕਦਮ ਉਹ ਘਰ ਵਾਲੇ ਵੀ ਹੋਰ ਸਾਰੇ ਉੱਠ ਖੜੇ ਜਿਨ੍ਹਾਂ ਦੇ ਉਹ ਠਹਿਰੀ ਹੋਈ ਉਹਦੇ ਸਾਰੇ ਰਿਸ਼ਤੇ। ਮੈਂ ਕੀ ਗੱਲ ਹੋਈ? ਰੋਣ ਲੱਗ ਪਈ। ਮੈਂ ਪੁੱਤ ਰੋ ਕਿਉਂ ਨਹੀਂ? ਕਹਿੰਦੀ ਬਾਬਾ ਜੀ ਉਧਰ ਦੇਣਾ ਕਹਿੰਦੀ india ਵਿੱਚ ਤੇ ਉਹਨਾਂ ਨੂੰ ਅੰਬੈਸੀ ਵੱਲੋਂ ਕਹਿੰਦੀ ਮੇਲ ਆ ਗਈ ਹੈ, ਮੇਰੇ ਦੋਏ ਬੱਚਿਆਂ ਦਾ ਵੀਜ਼ਾ ਅਪਰੂਵ ਹੋ ਗਿਆ।
ਬੋਲੇ ਸੋ ਨਿਹਾਲ।
ਮਾਂ ਉੱਥੇ ਬੈਠੀ ਹੈ, ਬੱਚੇ ਇੱਧਰ ਨੇ। ਕਹਿੰਦੀ ਭਾਈ ਸਾਹਿਬ ਉਹਨਾਂ ਦੀ ਮੇਲ ਆ ਗਿਆ ਤੇ ਮੈਨੂੰ ਕਹਿੰਦੀ ਉਹਨਾਂ ਫੋਟੋ ਭੇਜਤੀ ਬੱਚਿਆਂ ਨੇ, ਕਹਿੰਦੇ ਵੀਜ਼ਾ ਅਪਰੂਵ ਹੋ ਗਿਆ। ਫਿਰ ਰੋਣ ਲੱਗ ਪਏ। ਕਹਿੰਦੀ ਮਹਾਂਪੁਰਸ਼ਾਂ ਦਾ ਬਚਨ ਹੀ ਨਹੀਂ ਹੋਏ। ਮੈਂ ਕਿਹਾ ਬਚਨ ਦੀ ਲੋੜ ਹੀ ਨਹੀਂ ਪੈਂਦੀ, ਉਹ ਤਾਂ ਇੱਕ ਨਜ਼ਰ ਭਰ ਕੇ ਵੇਖ ਲੈਣ, ਇਹਦੇ ਚ ਬਹੁਤ ਕੁਝ ਹੋ ਜਾਂਦਾ, ਪਰ ਸਾਧੂ ਹੋਵੇ। ਆਓ ਸਾਧ ਸੰਗਤ, ਆਪਾਂ ਅੰਦਰੋਂ ਅਰਦਾਸ ਕਰੀਏ, ਪਾਤਸ਼ਾਹ ਸਾਨੂੰ ਵੀ ਕਿਣਕਾ ਮਾਤਰ ਬੰਦਗੀ ਬਖਸ਼ੋ, ਇਹ ਸਮਾਂ ਇਹ ਸਵਾਸ ਸਫਲ ਹੋਣ। ਸਾਰੀਆਂ ਸੰਗਤਾਂ ਦਾ ਧੰਨਵਾਦ। ਨਾਗਲੇ ਨਗਰਾਂ ਤੋਂ ਸੰਗਤ ਆਈ, ਮੈਂਗਰਵਾਲ ਤੋਂ, ਮੇਘੋਵਾਲ ਤੋਂ, ਸਭ ਦਾ ਧੰਨਵਾਦ। ਮਹਾਂਪੁਰਸ਼ਾਂ ਦਾ ਧੰਨਵਾਦ, ਬੜੇ ਪਿਆਰ ਨਾਲ ਬਹਿ ਕੇ ਤੁਸੀਂ ਅਸੀਸ ਦਿੱਤੀ। ਐਡੇ ਵੱਡੇ ਵੱਡੇ ਸਾਧੂ ਬੰਦਗੀ ਵਾਲੇ ਘਰ ਤੇ ਅੱਗੇ ਅਸੀਂ ਇਹਨਾਂ ਦੇ ਸਾਹਮਣੇ ਕੀ ਸੁਣਾਉਣਾ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ। ਦਿਓ ਅਸੀਸ, ਬੁਲਾਓ ਫਤਿਹ। Waheguru ਜੀ ਕਾ ਖਾਲਸਾ, waheguru ਜੀ।